ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਤੇ ਆਪਾਂ ਆਏ ਸੀ ਹੁਣ ਖੇਤਾਂ ਵੱਲ ਘੁੰਮਣ, ਬਾੜੇ ਵੱਲ ਮੰਮੀ ਹੁਣੀ ਆਏ ਸੀ, ਉਹਨਾਂ ਨੂੰ ਲੈ ਕੇ ਆਪਾਂ ਖੇਤਾਂ ਵੱਲ ਘੁੰਮਣ ਆ ਗਏ। ਈਵਨਿੰਗ ਦਾ ਟਾਈਮ ਆ, ਮੌਸਮ ਬਹੁਤ ਸੋਹਣਾ ਆ। ਨਹੀਂ, ਇਹ ਸੰਗਲ ਹੁਣ ਖਲਾਊਗਾ ਨਹੀਂ,
ਥੋੜਾ ਹੋਰ ਟਾਈਟ ਕਰ ਦਿੰਦੇ।
ਰੱਸੀ ਖਲਾ ਲੈਂਦਾ, ਸੰਗਲ ਵੀ ਖਲਾਊਗਾ ਹੀ।
ਅਰੇ
ਕੋਈ ਹੈ ਨਹੀਂ ਸੂਣੇ ਵਾਲੀ, ਹੈ ਨਹੀਂ ਕੋਈ ਵੀ।
ਆ ਸੁਣ ਖੜੀ ਆ।
ਉਹ ਆ ਜਿਹੜੀ ਖੜੀ ਆ ਇੱਧਰ, ਇਹ ਸੂਣ ਵਾਲੀ ਆ।
ਅੱਛਾ, ਉਹਦਾ ਦਿੰਦਾ ਹੀ 20,000 ਅੱਜ।
ਉਹ ਛੋਟੀ ਦਾ 22,000 ਇਹਦਾ ਛੋਟੀ ਦਾ।
20 ਨਹੀਂ 22।
ਘਰ ਦੀ ਉੱਪਰ ਹੋਈ ਹੈ।
ਹੂੰ।
ਫਿਰ ਰਹਿਣ ਦੋ ਵੀ ਹੋ ਜਾਣੀ ਹੈ।
ਆ ਵੀ ਘਰ ਦੀਆਂ ਹੀ ਆ ਸਮਝ ਲਓ।
ਸਾਰੀ ਬਗੀਚੀ ਚ ਪਾਉਣ ਲੱਗੀ।
ਹੂੰ।
ਸਿਮੀ ਉਹਦੇ ਕੁੱਤਾ ਖਾਣਾ ਇਹਨੂੰ।
ਤਾਂ
ਧਾਨ ਧੰਨ ਸਾਰੇ ਪਰ ਆ ਗਿਆ, ਨਿਸਰਿਆ ਹੁਣ।
ਇਹਨੂੰ ਖਾਣਾ। ਤੇਰੇ ਡਰ ਕੀ ਭਾਜੀ।
ਉਹੀ ਤਾਂ ਅਸੀਂ ਹੱਸਦੇ ਸੀ ਸਵੇਰੇ ਮੀਂਹ ਪੈਂਦਾ ਸੀ।
ਯਾਦ ਅੰਮਾ ਕਿ ਕਿੰਨਾ ਕੁੱਤੇ ਤੋਂ ਡਰਦੇ ਸੀ।
ਹਾਂ।
ਆਹ ਤੁਹਾਡੇ ਕਿੰਨੂ ਕਿੰਨੇ ਸੋਹਣੇ ਮੈਨੂੰ ਲੱਗਦਾ।
ਕਿੰਨੂ ਨਹੀਂ, ਅਨਾਰ ਹੋਏ ਆ।
ਇਹ ਪੱਕੇ ਹੈ ਨਹੀਂ ਹੈ।
ਮੰਮੀ, ਵਿੱਚੋਂ ਲਾਲ ਨਹੀਂ ਨਿਕਲਦੇ, ਵਾਈਟ ਨਿਕਲਦੇ ਵਿੱਚੋਂ।
ਸੋਹਣੇ ਵਾਈਟ ਇਹ।
ਨਹੀਂ, ਮਿੱਠੇ ਵੀ ਨਹੀਂ ਹੈਗੇ, ਕੋੜੇ ਆ।
ਉਹ ਤਾਂ ਕਿੱਡਾ ਕਿੱਡਾ ਗਿਆ।
ਅਨਾਰ ਤਾਂ ਬਹੁਤ ਵੱਡੇ ਵੱਡੇ, ਨਿੰਬੂ ਦੇਖੋ।
ਇਹ ਨਿੰਬੂ ਕਿਵੇਂ ਲੱਗੇ ਹੋਏ ਆ ਪ੍ਰੀਤ ਤੇਰੇ। ਪਿਛਲੇ ਸਾਲ ਵੀ ਬੜੇ ਲੱਗੇ ਹੋਏ ਸੀ ਨਿੰਬੂ।
ਨਿੰਬੂ ਵੀ ਉਹਦੇ ਅਨਾਰ।
ਕਿ ਕਿੰਨੂ ਆ ਪਰਲਾ?
ਮੰਮੀ, ਕਿੰਨੂ ਆ ਉਹ, ਮਸੰਮੀ ਜਿਹਨੂੰ ਮਸੰਮੀ ਕਿੰਨੂ, ਹਾਂ।
ਆਹ ਨਿੰਬੂ ਤਾਂ ਬਥੇਰੇ ਲੱਗੇ ਤੇਰੇ, ਚਾਰ ਜੋਗੇ ਹੋ ਜਾਣੇ ਆ।
ਹਾਂ, ਨਿੰਬੂ ਤਾਂ ਅਚਾਰ ਜੋਗੇ ਆਏ ਵੀ ਪਏ। ਮੈਂ ਪਾਏ ਦਿਓ ਅਚਾਰ।
ਥੋੜੇ ਪਏ ਆ?
ਹਾਂ, ਸਵੇਰ ਨੂੰ ਪਵਾਉਂਗੀ ਤੁਹਾਡੇ ਤੋਂ। ਨਿੰਬੂਆਂ ਨਾਲ ਤਾਂ ਬੂਟਾ ਭਰ ਗਿਆ ਐਨ ਆਪਣਾ। ਸਾਰਿਆਂ ਨੂੰ ਕੀੜੇ ਪਏ ਆ ਇਹਨਾਂ ਨੂੰ।
ਆਹ ਤਾਂ ਕੱਚੇ ਆ, ਇਹਨਾਂ ਨੂੰ ਕਿਆ ਕੀੜਾ?
ਹੁਣ ਤਾਂ ਝੜ ਕੇ ਸਾਰੇ, ਭਰਿਆ ਪਿਆ ਸੀ ਵੱਡੇ ਵੱਡੇ ਅਮਰੂਦਾਂ ਨਾਲ।
ਅੱਛਾ।
ਹੁਣ ਤਾਂ ਨਵਾਂ ਫਲ ਆਇਆ, ਇਹਨੂੰ ਕਹਾਂ ਹੁਣੇ ਨਮਕ ਪਾ ਦੇ।
ਇਹ ਆਹ ਗਲਦੇ ਪਏ ਆ ਪ੍ਰੀਤ ਤੇਰੇ।
ਅਨਾਰ ਹੋਰ।
ਪ੍ਰੀਤ, ਇਹ ਅਨਾਰ ਹੀ ਹੋਰ ਔਸਦਾ ਹੈ ਬੇਟਾ। ਆਹ ਦੇ ਤਾਂ ਗਲਦੇ ਪਏ ਆ।
ਹੋਰ ਨਾਲ ਹੀ ਗਲੀ ਜਾਂਦੇ ਆ, ਵਿੱਚੋਂ ਲਾਲ ਹੁੰਦੇ ਨਹੀਂ।
ਨਹੀਂ ਨਹੀਂ, ਇਹ ਹੋਰ ਤਰ੍ਹਾਂ ਦਾ ਅਨਾਰ ਆ।
ਹੂੰ।
ਫਟਣਾ ਤਾਂ ਨਹੀਂ ਹੈ ਨਾ?
ਨਹੀਂ, ਕੱਪੜੇ ਦੇ ਨਾਲ ਛਿੱਟਾ ਪਵਾ ਲਿਓ ਫਿਰ, ਇਹ ਤਾਂ ਦਾਗ ਜੇ ਪੈ ਜਾਂਦੇ। ਹੋਰ।
ਖਾਣ ਵਾਲਾ ਨਹੀਂ ਹੈਗਾ?
ਨਹੀਂ।
ਫਿਰ ਕੀ ਫਾਇਦਾ ਇਹਦਾ, ਐਡਾ ਸੋਹਣਾ ਬੂਟਾ।
ਕਹਿੰਦੇ ਆ ਗਾਂਹ ਹੋ ਜਾਣੇ ਆ ਲਾਲ, ਹਲੇ ਉਹ ਆ।
ਨਹੀਂ, ਫਿਰ ਗਲਣੇ ਨਹੀਂ ਸੀ ਜੇ ਲਾਲ ਹੋਣੇ ਹੁੰਦੇ।
ਪਤਾ ਨਹੀਂ ਫਿਰ।
ਫਿਰ ਇਹ ਬੂਟਾ ਹੀ ਇਹਦੀ ਕਿਸਮ ਇਹੀ ਆ।
ਵਿੱਚੋਂ ਚਿੱਟੇ ਐ ਦਾਣੇ।
ਹਾਂ, ਫਿਰ ਵਿੱਚੋਂ ਚਿੱਟੇ ਆ। ਖਾ ਕੇ ਦੇਖਣੇ ਸੀ ਦਾਣੇ।
ਖਾ ਕੇ ਦੇਖੇ ਇਹਨਾਂ ਨੇ। ਅਨਾਰ ਦੇਖੋ ਐਡੇ ਮੋਟੇ ਮੋਟੇ ਆ।
ਹਾਂ, ਫਿਰ ਇਹ ਬੇਕਾਰ ਬੂਟਾ ਆ ਤੁਹਾਡਾ।
ਪਤਾ ਨਹੀਂ, ਸਾਰੇ ਬੂਟੇ ਬੇਕਾਰ ਹੀ ਨਿਕਲੇ, ਕਾ ਨਿੰਬੂਆਂ ਦਾ ਵਧੀਆ ਨਿਕਲਿਆ। ਜਿੱਦਾਂ ਅਨਾਰ ਲੱਗੇ ਆ ਮੁੱਕਦੇ ਨਾ।
ਹਾਂ, ਨਿਆਣੇ ਖਾ।
ਨਿੰਬੂ ਦੇਖੋ ਤੁਸੀਂ ਕਿੰਨਾ ਮੰਮੀ ਬਰੀਕ ਫਲ ਤੁਰਿਆ ਆ।
ਹਾਂ, ਬਰੀਕ ਫਲ ਵੀ ਬਹੁਤ।
ਬਹੁਤ ਜ਼ਿਆਦਾ ਤੁਰਿਆ, ਸਿਆਲਾਂ 'ਚ ਦੇਖਿਓ ਨਿਰੇ ਹੋਣੇ ਆ ਇਹ।
ਹਾਏ।
ਪਿਛਲੀ ਵਾਰੀ 6-7 ਕਿਲੋ ਤਾਂ ਹਰਮਨ ਦੀ ਮੈਡਮ ਨੂੰ ਦੇ ਕੇ ਆਂਦੇ ਨਿੰਬੂ।
ਇਹ ਟਿਊਸ਼ਨ ਤੋਂ ਲੈਣ ਗਿਆ।
ਇਹ ਮਸੰਮੀ ਲੱਗਦੀ, ਕਿੰਨੂ ਨਹੀਂ ਹੈਗਾ।
ਇਹ ਮਸੰਮੀ ਆ।
ਪਰ ਫਲ ਨਹੀਂ ਹੈਗਾ।
ਫਲ ਪਹਿਲਾ ਫਲ ਆ ਇਹ।
ਅੱਛਾ, ਪਹਿਲਾਂ ਹੈ।
ਪਹਿਲਾਂ ਪੰਜ ਪੰਜ ਲੱਗੀਆਂ ਮੇਰੇ ਖਿਆਲ।
ਦੋ।
ਤਿੰਨ ਵਿੱਚ ਨੂੰ ਆ, ਦੋ ਇੱਧਰ ਨੀਚੇ ਨੂੰ ਆ, ਛੋਟੀਆਂ ਛੋਟੀਆਂ ਦੋ। ਪੰਜ ਲੱਗੀਆਂ ਆ। ਆਹ ਦੇਖੋ ਛੋਟੀ ਇੱਕ ਹੋਰ ਸੀ, ਪੰਜ ਲੱਗੀਆਂ, ਮੈਂ ਗਿਣਦੀ ਸੀ।
ਫਿਰ ਕਹਿੰਦੀ ਮੇਰੇ ਚਾਚੇ ਦੀ ਫੋਟੋ।
ਢਾਤੇ ਪਾਪਾ ਨੇ।
ਇਹ ਤਾਂ ਉਹੀ ਆ ਉਦਾਂ ਹੀ।
ਹਾਂ, ਉਹ ਆ ਛਾਂ ਵਾਲੇ।
ਇੱਕ ਆਹ ਅਮਰੂਦਾਂ ਦਾ ਹੀ ਆ ਵੀ ਖਰੇ।
ਨਹੀਂ ਮੰਮੀ, ਇਹ ਉਹ ਜਿਹੜਾ ਤੁਸੀਂ ਕਹਿੰਦੇ ਉਹਨੇ ਸ਼ੂਗਰ ਫ੍ਰੀ।
ਅੱਛਾ, ਇਹ ਸ਼ੂਗਰ ਵਾਲਾ?
ਹਾਂ, ਇਹ ਸ਼ੂਗਰ ਵਾਲਾ ਆ। ਹਾਂ, ਤੁਸੀਂ ਪਿਛਲੀ ਵਾਰ ਖਾ ਕੇ ਤੁਸੀਂ ਵੀ ਤਾਂ ਦੱਸ ਰਹੇ ਸੀ ਵੀ ਸ਼ੂਗਰ ਵਾਲੇ ਆ ਇਹ।
ਹਾਂ, ਆਹ ਸ਼ੂਗਰ ਵਾਲਾ ਹੀ ਆ ਤੇ ਥੱਲੇ ਚੌੜਿਆ
ਆਹ ਦੇਖੋ, ਧੋ ਕੇ ਖਾਓ ਮਿੱਟੀ ਵਾਲਾ। ਵੈਸੇ ਤਾਂ ਅੱਜ ਮੀਂਹ ਪੈ ਕੇ ਸਾਫ਼ ਹੋਇਆ ਹੀ ਆ।
ਸ਼ੂਗਰ ਵਾਲਾ ਹੀ ਆ।
ਅਨਾਰ ਨਹੀਂ, ਅੰਬ ਨਹੀਂ ਮੰਮੀ ਹੋਇਆ। ਅੰਗੂਰਾਂ ਦੀ ਬੇਲ ਜਿਹੜੀ ਹੋਈ ਆ, ਉਹਨੂੰ ਅੰਗੂਰਾਂ ਦੇ ਗੁੱਛਿਆਂ ਦੇ ਗੁੱਛੇ ਲੱਗਦੇ ਆ, ਪਰ ਬੀ ਬਹੁਤ ਮੋਟਾ ਆ। ਕੀੜੇ ਇਹਨਾਂ ਵਾਸਤੇ ਵੀ ਪਾਪਾ ਨੂੰ ਕਹਿਣਾ ਸੀ ਕੀੜਿਆਂ ਨੂੰ ਕੁਛ ਪਾ ਦਿੰਦੇ। ਇਹ ਬੇਲ ਵੱਢਤੀ। ਉਹ ਮੈਂ ਤਾਂ ਹੀ ਕਹਾਂ ਬੇਲ ਕਾਤੇ ਸੁੱਕ ਗਈ। ਪਾਪੇ ਨੇ ਵੱਢੀ ਹੋਣੀ ਆ ਪੱਕਾ ਇਹ। ਅੰਗੂਰਾਂ ਵਾਲੀ।
ਹੋਈ ਨਹੀਂ ਸੀ, ਪਾਪਾ ਨੇ ਕਹਿ ਕੇ ਗਈ।
ਹਾਂ, ਦੱਸ ਇੰਨੀ ਸੋਹਣੀ ਬੇਲ। ਭਾਵੇਂ ਅੰਗੂਰ ਉਹ ਸੀਗੇ ਮੋਟੇ, ਪਰ ਬੇਲ ਨਾਲ ਟੋਰ ਬਣੀ ਹੋਈ ਸੀ ਬਾੜੇ ਦੀ। ਆ ਪਪੂਲਰ ਵੀ ਆਪਣੇ ਸੋਹਣੇ ਹੋ ਗਏ, ਆਹ ਵਾਲੇ ਪਪੂਲਰ ਵੀ। ਆ ਡੇਕ ਦੇਖ ਕਿੰਨੀ ਸੋਹਣੀ ਹੋਈ ਆ।
ਆ ਪੱਤਾ ਸ਼ੂਗਰ ਵਾਲਾ ਹੀ ਆ।
ਵਧੀਆ, ਖਾਓ ਫਿਰ।
ਦਵਾਈ ਨਹੀਂ ਖਾਣ ਦੀ ਲੋੜ ਜੇ ਸ਼ੂਗਰ ਵਾਲੇ ਪੱਤੇ ਖਾਦੇ।
ਲੈ ਜਿਓ।
ਕਿੰਨੇ ਕਰਾ ਜੂੰਗੀ ਹੰਨੇ ਸੁੱਕ ਜਾਂਦੇ।
ਇਹ ਮੈਂ ਤਾਂ ਅੱਜ ਡੇਕ ਵੱਲ ਹੁਣ ਨਿਗਾਹ ਮਾਰੀ ਆ, ਡੇਕ ਹੀ ਬਹੁਤ ਸੋਹਣੀ ਹੋ ਗਈ ਆਪਣੀ, ਹੈਨਾ?
ਪਾਪਾ ਉਹ ਖੜੇ ਆ।
ਪਾਪਾ ਨੇ ਆ ਕੇ ਫੋਨ ਕੱਟਿਆ ਬਾਹਰ। ਧਾਨ ਵੀ ਨਿਸਰਿਆ ਸਾਡੇ, ਬਾਸਮਤੀ ਹੈ ਮੰਮੀ।
ਖੜੋ ਦੋਨੋਂ ਜਣੀਆਂ, ਕਿੰਨੀ ਸੋਹਣੀ ਫੋਟੋ ਆਊਗੀ ਉਹਦੇ।
ਅੱਗੇ ਜਾ ਕੇ ਮੰਮੀ, ਇਹ ਬਾਸਮਤੀ ਆ।
ਤਾਂ ਹੀ ਲੰਬੀ ਹੈ।
ਹੂੰ।
ਤਾਂ ਹੀ ਪਹਿਲਾਂ ਨਹੀਂ ਸਰਿਆ।
ਨਾ, ਆਹ ਦੇਖੋ ਕਿੱਦਾਂ ਨਿਸਰਿਆ।
ਇਹ ਵੀ ਬਾਸਮਤੀ ਆ।
ਨਹੀਂ, ਮੈਨੂੰ ਲੱਗਦਾ ਇਹ ਨਹੀਂ ਬਾਸਮਤੀ, ਪਰ ਪਤਾ ਨਹੀਂ।
ਬਾਸਮਤੀ ਲੱਗਦੇ ਆ, ਲੰਬੇ ਆ ਨਾ।
ਦੇਖਾਂ।
ਬਾਸਮਤੀ ਆ, ਬਾਸਮਤੀ ਆ।
ਨਹੀਂ ਮੰਮਾ, ਬਾਸਮਤੀ ਨਹੀਂ ਹੈਗੀ। ਐਤਕੀ ਜਿਹੜਾ ਬੀਜ ਚੱਲਿਆ ਨਾ, 3 ਮਹੀਨਿਆਂ 'ਚ ਤਿਆਰ ਹੋ ਜਾਂਦਾ ਆ ਇਹਦਾ।
ਕਿੱਥੇ ਕੁ ਤੱਕ ਜਾਣਾ?
ਖੇਤਾਂ ਤੱਕ ਸਾਡੇ।
ਨਾ ਨਹੀਂ ਤੇ ਬਰਾਬਰ ਹੋ ਤੁਸੀਂ ਬੰਦ ਕਰਿਓ।
ਆ ਕੇ ਸਬਜ਼ੀ ਭਾਜੀ ਵੀ ਬਣਾਇਓ।
ਸਬਜ਼ੀ ਭਾਜੀ ਵੀ ਬਣਾ ਲੈਣੀ। ਬਾਬਾ ਜੀ ਲੱਗ ਗਏ ਹੋਰ ਪਿੰਡਾਂ 'ਚ। ਦੇਖੀ ਮੰਮੀ, ਇੱਧਰੋਂ ਨਿਸਰੀ ਹੋਈ ਕਿੰਨੀ ਸੋਹਣੀ ਲੱਗਦੀ ਹੈ ਨਾ, ਐਨ ਵਿਛਾਉਣੇ ਵਾਂਗੂ। ਹੋਰ ਦੇਖਿਓ ਮਹੀਨੇ ਤਾਈਂ।
ਆਹੀ ਨਜ਼ਾਰਾ ਪਿੰਡਾਂ ਦਾ।
ਹੈ?
ਪਿੰਡਾਂ ਦਾ ਆਹੀ ਨਜ਼ਾਰਾ।
ਇਹ ਗੱਲ ਹੈਗੀ ਆ, ਇਹ ਗੱਲ ਪੱਕੀ ਆ ਪਿੰਡਾਂ ਦਾ। ਐਸ ਵੇਲੇ ਦੇਖੋ ਹੁਣ ਆਪਾਂ ਆਏ ਆ ਬਾਹਰ, ਲੱਗਦਾ ਤਾਂ ਨਹੀਂ, ਫੀਲ ਤਾਂ ਨਹੀਂ ਹੁੰਦੀ ਹੁਣ ਗਰਮੀ ਇੰਨੀ ਇੱਧਰ। ਜਦ ਅੱਗੇ ਨਿਕਲਣਾ, ਬੱਲੇ ਬੱਲੇ ਬੱਲੇ। ਹਾਂ, ਆ ਨਹੀਂ ਹਲੇ ਨਿਸਰੇ ਹੈਗੇ, ਲੱਗੇ ਹੋਏ ਆ ਵਿੱਚੇ ਵੀ।
ਹਾਂ, ਕੁੱਤਾ ਪਰ।
ਕੋਈ ਨਾ। ਇੱਧਰੋਂ ਸੂਰਜ ਦੀ ਲਿਸ਼ਕੋਰ ਪੈਂਦੀ ਆ।
ਇੱਧਰ ਨੂੰ ਫੋਟੋ ਸੋਹਣੀ ਆਉਂਦੀ, ਇੱਧਰ ਨੂੰ ਨਹੀਂ ਸੋਹਣੀ, ਇੱਧਰ ਨੂੰ ਨਹੀਂ ਸੋਹਣੀ ਆਉਂਦੀ।
ਧਾਨ ਸਾਡੇ ਮੰਮੀ ਅੱਛੇ ਆ। ਮੈਂ ਹੁਣ ਬਾਬਾ ਬਚਾ ਰੱਖੇ ਮੀਂਹ ਦੀ। ਜਦ ਦੇਖ ਲਓ ਮੀਂਹਾਂ ਦੀ ਲੋੜ ਸੀ, ਉਦੋਂ ਮੀਂਹ ਪਏ ਨਹੀਂ।
ਹਾਂ,
ਹੁਣ ਦੇਖੋ।
ਆ ਝਾੜਨੇ ਨੂੰ ਪੈਣ ਲੱਗ ਗਏ।
ਹੁਣ ਲੱਗ ਗਏ ਪੈਣ। ਰਾਤੀ 3 ਵਜੇ ਜਦ ਸਵੇਰੇ ਅਸੀਂ ਉੱਠੇ ਆ, ਮੀਂਹ ਪਵੇ। ਪਾਪਾ ਕਹਿੰਦੇ 3 ਕੁ ਵਜੇ ਉਤਰਿਆ ਮੀਂਹ।
ਸਾਡੇ ਵੀ ਕਣੀਆਂ ਜਿਹੀਆਂ ਪਈਆਂ ਚਾਰ ਤਿੰਨ ਤਿੰਨ ਵਜੇ।
ਤੁਹਾਡੇ ਤਾਂ ਥੋੜੀਆਂ ਪਈਆਂ, ਸਾਡੇ ਤਾਂ ਭਾਰਾ ਪਿਆ ਆ।
ਨਾ, ਸਾਡੇ ਨਹੀਂ ਭਰਾ। ਆ ਲਾਈਟਾਂ ਦੀ ਨਹੀਂ ਚੱਲਦੀਆਂ ਹੈਗੀਆਂ।
ਮੋਟਰਾਂ ਦੀ ਲਾਈਟ ਆਈ ਮੰਮੀ।
ਖੜੋ ਦੋਨੋਂ ਜਣੀਆਂ।
ਇਹ ਮੋਟਰਾਂ ਦੇ ਹਿਸਾਬ। ਖੇਤਾਂ ਵੱਲ ਆ ਕੇ ਮਨ ਨੂੰ ਇੰਨਾ ਸਕੂਨ ਜਿਹਾ ਮਿਲਦਾ ਹੈ ਨਾ, ਫਸਲਾਂ ਨਿਸਰਦੀਆਂ ਆ ਤੇ ਜਿਹੜੇ ਧਾਨ ਆ ਹਰਿਆਈ ਮਾਰਦੇ ਆ, ਬਹੁਤ ਸੋਹਣੀ ਰੌਣਕ ਹੀ ਰੌਣਕ ਦਿਖਦੀ ਆ ਸਾਰੇ ਪਾਸੇ, ਚਹਿਲ ਪਹਿਲ ਹੈ ਨਾ ਇਹਨਾਂ ਦਿਨਾਂ ਦੇ ਵਿੱਚ। ਮਤਲਬ ਹਰੀਆਂ ਹਰੀਆਂ ਫਸਲਾਂ ਦੇਖ ਕੇ ਇੱਕ ਮਨ ਨੂੰ ਅਲੱਗ ਹੀ ਖੁਸ਼ੀ ਮਿਲਦੀ ਹੈ, ਸਕੂਨ ਜਿਹਾ ਮਿਲਦਾ ਆਪਣੀ ਫਸਲ ਦੇਖ ਕੇ ਕਿ ਬਹੁਤ ਵਧੀਆ ਫਸਲ ਆ। ਪਰ ਜੇ ਇੱਥੇ ਬਾਰਿਸ਼ ਵਗੈਰਾ ਆ ਜਾਵੇ, ਉਹੀ ਜਿਹੜਾ ਸਕੂਨ ਹੈ ਨਾ ਟੈਨਸ਼ਨ ਵਿੱਚ ਬਦਲ ਜਾਂਦਾ ਵੀ ਕਿਤੇ ਹੁਣੇ ਕੋਈ ਹਾਰਮ ਨਾ ਪਹੁੰਚਾਉਣ ਇਹਨਾਂ ਨੂੰ, ਫਸਲਾਂ ਨੂੰ ਮੀਂਹ।
ਨਾ ਹੀ ਨਾ ਲਿਓ, ਬਸ ਚਾਹ ਦਿਓ।
ਕਿਵੇਂ ਕਹਿੰਦੇ ਹੁੰਦੇ ਆ, ਜਾਲਾ ਪੈਂਦਾ ਹੁੰਦਾ ਆ ਫੇਰ ਵਧੀਆ ਹੁੰਦਾ ਆ।
ਮੰਮੀ ਤੁਹਾਡੀ ਚਾਹ ਬਣਾ ਕੇ ਰੱਖੀ ਹੈ, ਤੁਸੀਂ ਪੀਤੀ ਨਹੀਂ।
ਹੈਂ? ਜਿਵੇਂ ਆ ਜਾਲਾ ਪੈਂਦਾ ਹੁੰਦਾ ਕਹਿੰਦੇ ਹੁੰਦੇ, ਫੇਰ ਵਧੀਆ ਹੁੰਦਾ। ਕਿਵੇਂ ਜਿਹੜਾ ਮੱਕੜੀ ਉੱਤੇ ਜਾਲਾ ਬਣਾਉਂਦੀ ਆ, ਦੇਖਿਓ ਹੁਣ ਨਿਰਾ ਹੀ ਜਾਲਾ ਪਿਆ ਮੰਮੀ ਇਹਨਾਂ ਨੂੰ।
ਧਾਨਾਂ ਨੂੰ
ਹਾਂ, ਉਹ ਦੇਖੋ ਕਿੱਦਾਂ ਮੱਕੜੀ ਬਣਾਉਣ ਲੱਗੀ ਆ।
ਇਹ ਚੰਗਾ ਹੁੰਦਾ।
ਕਹਿੰਦੇ ਆ ਇਹ, ਬਾਕੀ ਮੈਨੂੰ ਤਾਂ ਪਤਾ ਨਹੀਂ, ਤਾਂ ਹੀ ਤਾਂ ਮੈਂ ਇਹਨੂੰ ਪੁੱਛਦੀ ਆ। ਓਸ ਦੀਆਂ ਬੂੰਦਾਂ ਦੇਖਿਆ ਮੰਮੀ?
ਹਾਂ, ਪਿੰਡਾਂ 'ਚ ਤਾਂ ਲੱਗ ਗਈ ਉਸ ਟਾਈਮ।
ਹੂੰ।
ਕਾਂ ਬੋਲਦੇ ਆ, ਉੱਥੇ ਕੁਛ ਹੋਊਗਾ।
ਰਹਿਣ ਦੋ, ਜ਼ਰੂਰੀ ਕਾਹਨੂੰ ਜਾਣਾ ਤੁਸੀਂ?
ਤਾਂ ਫਿਰ ਕੀ ਹੋ ਗਿਆ? ਮੈਂ ਕਿਹੜਾ ਡਰਦੀ?
ਆ ਜਾਓ।
ਮੰਮੀ ਕਿੱਦਾਂ ਡਰਦੀ ਆ।
ਭੱਜ ਵੀ ਨਹੀਂ ਹੋਣਾ ਨਾ।
ਉਹ ਵਿਚਾਰਾ ਤਾਂ ਆਪਾਂ ਨੂੰ ਦੇਖ ਕੇ ਡਰ ਕੇ ਭੱਜੂਗਾ। ਗੋਰੀ ਚ ਕੱਖ ਬਹੁਤ ਹੋਏ ਆ। ਹੈਂ? ਉੱਤੇ ਹੋਊਗਾ? ਕੌਣ ਨੇ ਖੋਰੂ ਪਾਇਆ ਹੋਊਗਾ ਪੱਕਾ ਇੱਥੇ ਕੁਛ। ਮੇਰੇ ਨਾ ਉੱਪਰ ਹੀ ਆ।
ਨਹੀਂ, ਜੇ ਉੱਪਰ ਹੁੰਦੇ ਇਹਨਾਂ ਨੇ ਥੋੜੀ ਨੇੜੇ ਖੜਨਾ।
ਆਹ ਦੇਖੋ, ਤਾਂ ਹੀ ਤਾਂ ਆਲੇ ਦੁਆਲੇ ਘੁੰਮਦੇ ਆ। ਸੱਪ ਹੋਊਗਾ ਪੱਕਾ ਮੰਮੀ ਉਰੇ।
ਫਿਰ ਆਪਾਂ ਕਾਹਦੇ ਇੱਧਰ ਨੂੰ ਚੱਲੇ ਆ?
ਦੇਖਣ।
ਕੁੰਜਾਂ ਦੀਆਂ ਲਾਈਨਾਂ ਵੀ ਘਟ ਗਈਆਂ ਹੁਣ, ਅੱਗੇ ਬੜੀਆਂ ਕੁੰਜਾਂ ਦੀਆਂ ਲਾਈਨਾਂ ਹੁੰਦੀਆਂ।
ਉਹ ਭਈਆਂ ਦੇ ਚੱਪਲਾਂ ਪਈਆਂ, ਉਹ ਸਮਾਨ ਪਿਆ ਉਹ ਭਈਏ ਦੇ।
ਕਿਹਦੇ ਲੱਗੀਆਂ ਆ? ਛਿਪ ਗਿਆ ਉਹ। ਪਰ ਹੈ ਉੱਪਰ ਯਾਰ ਜਾਮਨ ਦੇ, ਜਿੱਦਾਂ ਕੌਆਂ ਦੀ ਆਵਾਜ਼ ਆਉਂਦੀ ਹੈ ਨਾ। ਅੱਗੇ ਦੇਖੀ ਆ ਤੀਵੀਆਂ ਵੱਢ ਲੈਂਦੀਆਂ ਸੀ, ਹੁਣ ਇਹ ਵੀ ਨਹੀਂ ਵੱਢਦੀਆਂ। ਸਾਨੂੰ ਕਾਫੀ ਟਾਈਮ ਹੋ ਗਿਆ ਸੀ ਖੇਤਾਂ ਵੱਲ ਆਇਆਂ ਨੂੰ, ਤੇ ਹੁਣ ਜਿਹੜਾ ਆ ਦਿਨ ਵੀ ਥੋੜਾ ਜਿਹਾ ਛਿਪਣ ਲੱਗ ਗਿਆ ਤੇ ਘਰੇ ਜਾ ਕੇ ਹੁਣ ਖਾਣਾ ਵਗੈਰਾ ਵੀ ਬਣਾਉਣਾ ਹੈ, ਕਿਉਂਕਿ ਮੰਮੀ ਹੁਣੀ ਆਏ ਹੋਏ ਆ। ਤੇ ਹੁਣ ਇੱਥੇ ਹੀ ਆਪਾਂ ਕਰਦੇ ਆ ਆਪਣੀ ਵੀਡੀਓ the and. ਮਿਲਦੇ ਆ ਫਿਰ ਆਪਾਂ ਤੁਹਾਨੂੰ ਨੈਕਸਟ ਵੀਡੀਓ 'ਚ। ਤੇ ਜੇ ਤੁਹਾਨੂੰ ਵੀਡੀਓ ਜਰਾ ਜਿਹੀ ਵੀ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਵੀ ਕਰ ਦੇਣਾ। ਚਲੋ ਫਿਰ ਮਿਲਦੇ ਆ ਨੈਕਸਟ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।